ਅਮਰੀਕਾ ਦਾ ਸੁਪਨਾ ਦੇਖਣ ਵਾਲੇ ਪੰਜਾਬੀ ਨੌਜਵਾਨਾਂ ਦੀ ਲੰਬੀ ਲਿਸਟ ਹੈ, ਪਰ ਇਸ ਸੁਪਨੇ ਨੂੰ ਪੂਰਾ ਕਰਨ ਲਈ ਕਈ ਵਾਰ ਲੋਕ ਠੱਗੀਆਂ ਦਾ ਸ਼ਿਕਾਰ ਹੋ ਜਾਂਦੇ ਨੇ। ਇੱਕ ਤਾਜ਼ਾ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਦੇ ਇੱਕ ASI ਅਤੇ ਉਸਦੇ ਟਰੈਵਲ ਏਜੰਟ ਭਰਾ ਦੇ ਵੱਲੋਂ ਇੱਕ ਪਰਿਵਾਰ ਤੋਂ ਇੱਕ ਕਰੋੜ ਚਾਲੀ ਲੱਖ ਨੂੰ ਲੈ ਕੇ ਉਹਨਾਂ ਨੂੰ ਗੈਰ ਕਾਨੂੰਨੀ ਡੰਕੀ ਰੂਟ ਦੇ ਰਾਹੀਂ ਅਮਰੀਕਾ ਭੇਜਣ ਦੀ ਕੋਸ਼ਿਸ਼ ਕੀਤੀ ਗਈ, ਪਰ ਅਮਰੀਕਾ ਦੀ ਸਰਹੱਦ ਤੇ ਫੜੇ ਜਾਣ ਦੇ ਮਗਰੋਂ ਉਹਨਾਂ ਸਾਰਿਆਂ ਨੂੰ ਵਾਪਸ ਭਾਰਤ ਡਿਪੋਰਟ ਕਰ ਦਿੱਤਾ ਗਿਆ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Punjab ਦੇ ਵਿੱਚ ਅਮਰੀਕਾ ਜਾਂ ਫਿਰ ਕਿਸੇ ਹੋਰ ਵਿਦੇਸ਼ ਜਾਣ ਦੀ ਇੱਛਾ ਰੱਖਣ ਵਾਲਿਆਂ ਦੇ ਨਾਲ ਠੱਗੀਆਂ ਦੇ ਮਾਮਲੇ ਲਗਾਤਾਰ ਵੱਧ ਰਹੇ ਨੇ। ਅਜਿਹਾ ਇੱਕ ਗੰਭੀਰ ਅਤੇ ਚੌਂਕਾਉਣ ਵਾਲਾ ਮਾਮਲਾ ਲੁਧਿਆਣੇ ਤੋਂ ਸਾਹਮਣੇ ਆਇਆ, ਜਿੱਥੇ ਪੰਜਾਬ ਪੁਲਿਸ ਦੇ ਇੱਕ ASI ਅਤੇ ਉਸਦੇ ਟਰੈਵਲ ਏਜੰਟ ਭਰਾ ਨੇ ਇੱਕ ਪਰਿਵਾਰ ਦੇ ਨਾਲ ਇੱਕ ਕਰੋੜ ਚਾਲੀ ਲੱਖ ਦੀ ਵੱਡੀ ਠੱਗੀ ਮਾਰੀ ਹੈ। ਦੋਹਾਂ ਨੇ ਪਰਿਵਾਰਾਂ ਨੂੰ ਭਰੋਸਾ ਦਿੱਤਾ ਕਿ ਉਹ ਉਹਨਾਂ ਨੂੰ ਕਾਨੂੰਨੀ ਤਰੀਕੇ ਨਾਲ ਅਮਰੀਕਾ ਭੇਜਣਗੇ, ਪਰ ਹਕੀਕਤ ਵਿੱਚ ਉਹਨਾਂ ਨੂੰ ਖਤਰਨਾਕ ਤੇ ਗੈਰ ਕਾਨੂੰਨੀ ਡੰਕੀ ਰੂਟ ਰਾਹੀਂ ਅਮਰੀਕਾ ਭੇਜਿਆ ਗਿਆ। ਮੁਲਜ਼ਮ ASI ਸਰਬਜੀਤ ਸਿੰਘ, ਜੋ ਕਿ ਕਪੂਰਥਲਾ ਦੇ ਵਿੱਚ ਤੈਨਾਤ ਹੈ, ਅਤੇ ਉਸ ਦਾ ਭਰਾ ਦਲਜੀਤ ਸਿੰਘ ਉਰਫ ਡੌਨ, ਜੋ ਆਪਣੇ ਆਪ ਨੂੰ ਇੱਕ ਟਰੈਵਲ ਕੰਸਲਟੈਂਟ ਦੱਸਦਾ ਹੈ, ਉਸਨੇ ਇਸ ਪਰਿਵਾਰ ਨੂੰ ਕਿਹਾ ਕਿ ਉਹ ਉਹਨਾਂ ਲਈ ਅਮਰੀਕਾ ਦਾ ਪਰਮਾਨੈਂਟ ਵੀਜ਼ਾ ਲਗਵਾ ਕੇ ਦੇ ਸਕਦਾ ਹੈ। ਪਰਿਵਾਰ ਨੇ ਆਪਣਾ ਘਰ ਵੇਚ ਕੇ ਇੱਕ ਕਰੋੜ ਚਾਲੀ ਲੱਖ ਰੁਪਏ ਵਰਗੀ ਵੱਡੀ ਰਕਮ ਮੁਹੱਈਆ ਕਰਵਾਈ, ਜਿਸ ਦੀ ਰਸੀਦ ਨਾ ਹੀ ਲਿਖਤੀ ਗਰੰਟੀ ਲਈ ਗਈ। ਇਹ ਦੋਵੇਂ ਭਰਾ ਕਪੂਰਥਲਾ ਦੇ ਪਿੰਡ ਨਡਾਲਾ ਦੇ ਰਹਿਣ ਵਾਲੇ ਨੇ। ਦਲਜੀਤ ਸਿੰਘ ਅਤੇ ਉਸ ਦਾ ਇੱਕ ਹੋਰ ਸਾਥੀ ਜੈ ਜਗਤ ਜੋਸ਼ੀ ਫਰਾਰ ਚੱਲ ਰਹੇ ਨੇ। ਮੁਲਜ਼ਮਾਂ ਨੇ ਪਹਿਲਾਂ ਪਰਿਵਾਰ ਨੂੰ ਦਿੱਲੀ ਰਾਹੀਂ ਦੁਬਈ ਭੇਜਿਆ, ਉਥੋਂ ਉਹਨਾਂ ਨੂੰ ਤੁਰਕੀ ਤੇ ਫਿਰ ਲੈਟਿਨ ਅਮਰੀਕਾ ਦੇ ਹੌਂਡੂਰਸ ਅਤੇ ਮੈਕਸੀਕੋ ਦੇ ਰਾਹੀਂ ਅਮਰੀਕਾ ਦੇ ਟੈਕਸਾਸ ਸੂਬੇ ਦੀ ਸਰਹੱਦ ਤੇ ਲਿਜਾਇਆ ਗਿਆ। ਇਹ ਰਸਤਾ ਆਮ ਤੌਰ ਤੇ ਡੰਕੀ ਰੂਟ ਕਿਹਾ ਜਾਂਦਾ ਹੈ। ਵਿਦੇਸ਼ਾਂ ਦੇ ਵਿੱਚ ਗੈਰ ਕਾਨੂੰਨੀ ਦਾਖਲੇ ਦੇ ਲਈ ਵਰਤਿਆ ਜਾਂਦਾ ਹੈ ਅਤੇ ਇਹਨਾਂ ਰਸਤਿਆਂ ਦੇ ਰਾਹੀਂ ਹਰ ਸਾਲ ਦਰਜਨਾਂ ਲੋਕਾਂ ਦੀ ਜਾਨ ਚਲੀ ਜਾਂਦੀ ਹੈ ਜਾਂ ਫਿਰ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਜਾਂਦਾ ਹੈ। ਜਦੋਂ ਇਹ ਪਰਿਵਾਰ ਅਮਰੀਕਾ ਮੈਕਸੀਕੋ ਸਰਹੱਦ ਤੇ ਪਹੁੰਚਿਆ ਤਾਂ United State Customs and Border Protection ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਉਹਨਾਂ ਦੇ ਕੋਲ ਨਾ ਤਾਂ ਕੋਈ ਵੀਜ਼ਾ ਸੀ ਤੇ ਨਾ ਹੀ immigration ਦਸਤਾਵੇਜ਼। ਪੁੱਛਗਿੱਛ ਦੌਰਾਨ ਪਤਾ ਲੱਗਾ ਕਿ ਉਹਨਾਂ ਨੂੰ ਭਾਰਤ ਤੋਂ ਧੋਖੇ ਦੇ ਨਾਲ ਗੈਰ ਕਾਨੂੰਨੀ ਰਸਤੇ ਰਾਹੀਂ ਭੇਜਿਆ ਗਿਆ ਹੈ। ਯੂਐਸਸੀ ਨੇ ਉਹਨਾਂ ਨੂੰ ਤੁਰੰਤ ਭਾਰਤ ਡਿਪੋਰਟ ਕਰ ਦਿੱਤਾ। ਭਾਰਤ ਵਾਪਸ ਆਉਣ ਤੇ ਪਰਿਵਾਰ ਨੇ ਪੰਜਾਬ ਦੇ ਲੁਧਿਆਣਾ ਦੇ ਮਾਡਲ ਟਾਊਨ ਇਲਾਕੇ ਦੇ ਪੁਲਿਸ ਥਾਣੇ ਵਿੱਚ ਜਾ ਕੇ ਪੁਲਿਸ ਨੂੰ ਸਾਰੀ ਸ਼ਿਕਾਇਤ ਦਰਜ ਕਰਵਾਈ। ਦੋਸ਼ੀਆਂ ਦੇ ਵਿਰੁੱਧ ਮੁਕੱਦਮਾ ਦਰਜ ਹੋਇਆ। ਐਫ ਆਈ ਆਰ ਦੇ ਵਿੱਚ ਧੋਖਾਧੜੀ, ਸਾਜ਼ਿਸ਼ ਅਤੇ ਵਿਦੇਸ਼ੀ immigration ਕਾਨੂੰਨਾਂ ਦੀ ਉਲੰਘਣਾ ਵਰਗੀਆਂ ਗੰਭੀਰ ਧਾਰਾਵਾਂ ਲਗਾਈਆਂ ਗਈਆਂ। ਪੁਲਿਸ ਅਧਿਕਾਰੀਆਂ ਦੇ ਮੁਤਾਬਿਕ ਸਰਬਜੀਤ ਸਿੰਘ ਫਿਲਹਾਲ ਫਰਾਰ ਹੈ ਤੇ ਉਸ ਦੀ ਗ੍ਰਿਫਤਾਰੀ ਦੇ ਲਈ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ।
ਦਲਜੀਤ ਸਿੰਘ, ਜਿਸ ਦਾ ਕਿ ਕਥਿਤ ਟਰੈਵਲ ਬਿਜ਼ਨਸ ਵੀ ਨਾਜਾਇਜ਼ ਪਾਇਆ ਗਿਆ, ਉਸ ਦੀ ਵੀ ਖੋਜ ਜਾਰੀ ਹੈ। ਪੁਲਿਸ ਦੇ ਮੁਤਾਬਿਕ ਇਹ ਕੇਵਲ ਇਕੱਲਾ ਮਾਮਲਾ ਨਹੀਂ ਹੋ ਸਕਦਾ। ਇਹ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਇਹ ਇੱਕ ਵੱਡਾ ਹਵਾਲਾ ਤੇ ਇਲੀਗਲ ਮਾਈਗ੍ਰੇਸ਼ਨ ਰੈਕੇਟ ਹੋ ਸਕਦਾ ਹੈ, ਜਿਸ ਦੀ ਜਾਂਚ ਗਹਿਰਾਈ ਦੇ ਨਾਲ ਕੀਤੀ ਜਾ ਰਹੀ ਹੈ। ਇਸ ਠੱਗੀ ਦਾ ਸ਼ਿਕਾਰ ਹੋਏ ਆਕਾਸ਼ਵੀਰ ਸਿੰਘ ਨੇ ਦੱਸਿਆ ਕਿ ਉਹ ਖੇਤੀਬਾੜੀ ਕਰਦਾ ਹੈ ਅਤੇ ਉਸ ਦੇ ਕੋਲ ਪੈਂਤੀ ਏਕੜ ਜ਼ਮੀਨ ਹੈ। ਇਸ ਦੇ ਨਾਲ ਹੀ ਉਹ ਅੱਸੀ ਏਕੜ ਹੋਰ ਜ਼ਮੀਨ ਠੇਕੇ ਤੇ ਲੈ ਕੇ ਖੇਤੀ ਕਰਦਾ ਹੈ। ਉਸ ਦੇ ਪਰਿਵਾਰ ਦੇ ਉੱਤੇ ਕਰੀਬ ਡੇਢ ਕਰੋੜ ਰੁਪਏ ਦਾ ਕਰਜ਼ਾ ਵੀ ਹੈ, ਜੋ ਵੱਖ-ਵੱਖ ਸਾਧਨਾਂ ਤੋਂ ਚੁੱਕਿਆ ਗਿਆ ਹੈ। ਅੱਗੋਂ ਆਕਾਸ਼ਵੀਰ ਨੇ ਆਪਣੇ ਅਮਰੀਕਾ ਜਾਣ ਦੇ ਸੁਪਨੇ ਬਾਰੇ ਦੱਸਦੇ ਹੋਏ ਕਿਹਾ ਕਿ ਉਹ ਤਾਂ ਸਿਰਫ ਆਪਣੇ ਬੱਚਿਆਂ ਦੇ ਲਈ ਚੰਗਾ ਭਵਿੱਖ ਚਾਹੁੰਦਾ ਸੀ। ਆਕਾਸ਼ਵੀਰ ਨੇ ਦੱਸਿਆ ਕਿ ਉਸਦੇ ਜ਼ਿਆਦਾਤਰ ਦੋਸਤ ਅਤੇ ਰਿਸ਼ਤੇਦਾਰ ਵੀ ਪਹਿਲਾਂ ਤੋਂ ਹੀ ਵਿਦੇਸ਼ਾਂ ਦੇ ਵਿੱਚ ਸੈਟਲ ਨੇ ਅਤੇ ਉਹਨਾਂ ਦੀਆਂ ਤਸਵੀਰਾਂ ਦੇਖ ਕੇ ਉਹ ਵੀ ਕਾਫੀ ਪ੍ਰਭਾਵਿਤ ਹੋ ਗਿਆ। ਪਹਿਲਾਂ ਵੀ ਉਸਨੇ ਅਮਰੀਕਾ ਜਾਣ ਦੇ ਲਈ ਸਟੱਡੀ ਵੀਜ਼ਾ ਤੇ ਫਿਰ ਵਿਜ਼ਿਟਰ ਵੀਜ਼ਾ ਅਪਲਾਈ ਕੀਤਾ, ਪਰ ਉਸ ਦੀਆਂ ਸਾਰੀਆਂ ਅਰਜ਼ੀਆਂ ਰੱਦ ਹੋ ਗਈਆਂ। ਇਸ ਵਾਰ ਉਸਨੇ ਦਲਜੀਤ ਸਿੰਘ ਉਰਫ ਡੌਨ ਦੇ ਨਾਲ ਸੰਪਰਕ ਕੀਤਾ ਸੀ, ਜਿਸ ਨੇ ਉਸ ਨੂੰ ਅਮਰੀਕਾ ਦੇ ਵਿੱਚ ਵਰਕ ਪਰਮਿਟ ਦਿਵਾਉਣ ਦਾ ਵੀ ਵਾਅਦਾ ਕੀਤਾ ਸੀ। ਉਧਰ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈਂਦੇ ਹੋਏ ਪੁਲਿਸ ਨੇ ਲੋਕਾਂ ਨੂੰ ਸੂਚਿਤ ਕੀਤਾ ਹੈ ਕਿ ਕਿਸੇ ਵੀ ਵਿਦੇਸ਼ ਯਾਤਰਾ ਜਾਂ ਫਿਰ ਸਥਾਈ ਨਿਵਾਸ ਦੀ ਪ੍ਰਕਿਰਿਆ ਦੇ ਲਈ ਸਿਰਫ ਰਜਿਸਟਰਡ ਟਰੈਵਲ ਏਜੰਟਸ ਤੇ ਸਰਕਾਰੀ ਮਨਜ਼ੂਰੀ ਪ੍ਰਾਪਤ ਕੰਸਲਟੈਂਟਸ ਦੀ ਹੀ ਸੇਵਾ ਲਈ ਜਾਵੇ। ਕੋਈ ਵੀ ਵਿਅਕਤੀ ਜੇਕਰ ਤੁਹਾਨੂੰ ਗੈਰ ਕਾਨੂੰਨੀ ਜਾਂ ਫਿਰ ਸ਼ੱਕੀ ਢੰਗ ਦੇ ਨਾਲ ਵਿਦੇਸ਼ ਭੇਜਣ ਦੀ ਗੱਲ ਕਰੇ ਤਾਂ ਤੁਰੰਤ ਨਜ਼ਦੀਕੀ ਪੁਲਿਸ ਥਾਣੇ ਜਾਂ ਫਿਰ immigration ਵਿਭਾਗ ਨੂੰ ਸੂਚਿਤ ਕਰੋ। ਇਹ ਮਾਮਲਾ ਸਿੱਧਾ ਇਹ ਦਰਸਾਉਂਦਾ ਹੈ ਕਿ ਅਸਲੀਅਤ ਅਤੇ ਝੂਠੇ ਸੁਪਨਿਆਂ ਦੇ ਵਿੱਚ ਕਿੰਨਾ ਵੱਡਾ ਫਰਕ ਹੁੰਦਾ ਹੈ। ਲੋਕਾਂ ਨੇ ਆਪਣਾ ਘਰ ਜਾਇਦਾਦ ਵੇਚ ਕੇ ਵਿਦੇਸ਼ ਜਾਣ ਦੇ ਲਈ ਪੈਸਾ ਜੋੜਿਆ, ਪਰ ਨਤੀਜੇ ਵਜੋਂ ਨਾ ਸਿਰਫ ਉਹ ਆਪਣਾ ਪੈਸਾ ਗਵਾ ਬੈਠੇ, ਸਗੋਂ ਜਾਨ ਦਾ ਵੀ ਖਤਰਾ ਮੋਲ ਲਿਆ। ਇਹ ਮਾਮਲਾ ਸਿਰਫ ਇੱਕ ਪਰਿਵਾਰ ਦਾ ਨਹੀਂ ਹੈ, ਇਹ ਪੰਜਾਬ ਦੇ ਵਿੱਚ ਉਹਨਾਂ ਹਜ਼ਾਰਾਂ ਲੋਕਾਂ ਦੀ ਹਕੀਕਤ ਹੈ ਜੋ ਅਮਰੀਕਾ ਜਾਂ ਫਿਰ ਕਿਸੇ ਹੋਰ ਦੇਸ਼ ਜਾਣ ਦੀ ਆਸ ਦੇ ਵਿੱਚ ਆਪਣੀ ਜਾਇਦਾਦ ਵੇਚ ਦਿੰਦੇ ਨੇ। ਪੰਜਾਬ ਪੁਲਿਸ ਨੇ ਹੁਣ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਹੈ ਅਤੇ ਦੋਸ਼ੀਆਂ ਦੀ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਚੱਲ ਰਹੀ ਹੈ। ਇਹ ਮਾਮਲਾ ਇੱਕ ਵੱਡੀ ਚੇਤਾਵਨੀ ਦਿੰਦਾ ਹੈ ਕਿ ਵਿਦੇਸ਼ ਜਾਣ ਦੇ ਲਈ ਸਿਰਫ ਭਰੋਸੇਯੋਗ ਤੇ ਕਾਨੂੰਨੀ ਰਾਹਾਂ ਦੀ ਹੀ ਵਰਤੋਂ ਕਰੋ।